ਸਾਡੇ ਫੈਮਿਲੀਜ਼ ਮੈਂਬਰ ਸੀ ਇਸ ਕਰਕੇ ਉਹਨੇ ਫੇਕ ਹੀ ਸਾਡੇ ਨਾਲ ਕੀਤਾ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਆਪਣੀ ਮਿਹਨਤ ਕਰ ਕਰ ਪੈਸੇ ਸਾਰੇ ਦਿੱਤੇ ਆ ਸਰ ਨਵਦੀਪ ਨੇ ਫੋਨ ਕਰਕੇ ਧਮਕੇ ਦਿੱਤੇ ਆ ਤੂੰ ਦਿੱਲੀ ਉੱਤਰ ਤੇਰੇ ਗੋਲੀਆਂ ਦੇਖੀ ਕਿਦਾਂ ਮੈਂ ਮਾਰਦਾ ਹਾਂ ਉਹਨੇ ਤਿੰਨ ਸਾਲ ਫਰਾਪ ਕੀਤੇ ਆ ਕਿ ਮੈਂ ਇਹ ਦਿਨ ਕੈਨੇਡਾ ਭੇਜੂਗਾ ਸਟੱਡੀ ਵੀਜ਼ੇ ਤੇ ਆ ਸਾਡਾ ਮੈਡੀਕਲ ਕਰਾਇਆ ਵਾ ਠੀਕ ਹੈ ਜੀ ਆ ਇਹਦਾ ਮੁਕਦਮਾ ਵੀ ਦਰਜ ਵਾ ਸਿਟੀ ਥਾਣੇ ਦੇ ਵਿੱਚ ਸਤਿ ਸ਼੍ਰੀ ਅਕਾਲ ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ ਨੌਕ న్యూਸ ਵੇਖ ਰਹੇ ਹੋ ਤਾਂ ਇੱਕ ਏਜੰਟ ਵੱਲੋਂ ਮਹਿਲਾ ਦੇ ਨਾਲ 22 ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ ਜਿਸ ਤੋਂ ਬਾਅਦ ਮਹਿਲਾ ਵੱਲੋਂ ਮੀਡੀਆ ਸਾਹਮਣੇ ਆ ਕੇ ਇਸ ਪੂਰੇ ਮਾਮਲੇ ਦਾ ਖੁਲਾਸਾ ਕੀਤਾ ਗਿਆ ਤੁਹਾਨੂੰ ਦੱਸ ਦਿੰਦੇ ਹਾਂ ਕਿ ਮੀਡੀਆ ਦੇ ਸਾਹਮਣੇ ਬਿਆਨ ਜਾਰੀ ਕਰਦਿਆ ਹੋਇਆ ਉਸ ਮਹਿਲਾ ਵੱਲੋਂ ਦੱਸਿਆ ਗਿਆ ਕਿ ਉਸਨੇ ਕੈਨੇਡਾ ਵਿਦ ਵਿੱਚ ਸਟੱਡੀ ਵੀਜ਼ਾ ਉੱਤੇ ਜਾਣਾ ਸੀਗਾ ਤੇ ਉਹਨਾਂ ਨੂੰ ਰਿਸ਼ਤਦਾਰਤ ਦੇ ਵਿੱਚ ਹੀ ਇੱਕ ਏਜੰਟ ਮਿਲਦਾ ਜਿਸ ਵੱਲੋਂ ਉਸ ਨੂੰ ਕਿਹਾ ਜਾਂਦਾ ਸਾਰੇ ਡਾਕੂਮੈਂਟ ਬਣਾ ਦਿੱਤੇ ਜਾਂਦੇ ਨੇ ਤੇ ਕਿਹਾ ਜਾਂਦਾ ਕਿ ਦਸੰਬਰ ਦੇ ਵਿੱਚ ਉਸ ਦਾ ਵੀਜ਼ਾ ਆ ਜਾਵੇਗਾ ਪਰ ਜਦੋਂ ਇਦਾਂ ਇਦਾਂ ਸਮਾਂ ਬੀਤਦਾ ਜਾਂਦਾ ਹੈ ਤਾਂ ਜਦੋਂ ਪਰਿਵਾਰਿਕ ਮੈਂਬਰਾਂ ਵੱਲੋਂ ਇਸ ਦੀ تفتیش کروائی ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਸਭ ਜਾਲੀ ਸੀਗਾ ਤਾਂ ਤੁਹਾਨੂੰ ਦੱਸ ਦਿੰਨੇ ਆ ਕਿ ਇਸ ਪਰਿਵਾਰ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ 22 ਲੱਖ 15000 ਰੁਪਏ ਦੀ ਠੱਗੀ ਵਜੀ ਹੈ ਉਸ ਤੋਂ ਬਾਅਦ ਹੁਣ ਏਜੰਟ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕਰ ਰਿਹਾ ਹੈ ਪਰਿਵਾਰ ਤੁਹਾਨੂੰ ਦੱਸ ਦਿੰਨੇ ਆ ਕਿ ਇਸ ਮਹਿਲਾ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਦੇ 3 ਸਾਲ ਖਰਾਬ ਕੀਤੇ ਗਏ ਨੇ ਜਿਹੜਾ ਏਜੰਟ ਕੀਤਾ ਗਿਆ ਸੀਗਾ ਉਸ ਵੱਲੋਂ बार-बार ਇਹੀ ਕਿਹਾ ਜਾ ਰਿਹਾ ਸੀਗਾ ਕਿ ਆਪਣੇ ਡਾਕੂਮੈਂਟ ਜਿਹੜੇ ਕਿ ਉਸ ਵੱਲੋਂ ਦਿੱਤੇ ਗਏ ਸੀ ਪਰ ਜਦੋਂ ਪਤਾ ਲੱਗਿਆ ਕਿ ਸਾਰੇ ਡਾਕੂਮੈਂਟ ਹੀ ਜਾਲੀ ਨੇ ਤਿੰਨ ਸਾਲ ਇਸ ਤਰ੍ਹਾਂ ਉਸ ਵੱਲੋਂ ਖਰਾਬ ਕੀਤੇ ਗਏ ਜਦੋਂ ਦਸੰਬਰ ਦੇ ਵਿੱਚ ਉਸ ਵੱਲੋਂ ਕਿਹਾ ਗਿਆ ਕਿ ਇਸ ਸਮੇਂ ਤੁਹਾਡਾ ਵੀਜ਼ਾ ਆਣਾ ਤਾਂ ਉਸ ਤੋਂ ਕੁਝ ਦਿਨ ਪਹਿਲਾਂ ਉਸ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਿਆ ਸੀ ਕਿ ਉਸਨੇ ਕੈਨੇਡਾ ਜਾਣਾ ਹੈ ਪਰ ਜਦੋਂ ਐਨ ਟਾਈਮ ਤੇ ਪਤਾ ਲੱਗਦਾ ਹੈ ਕਿ ਸਭ ਕੁਝ ਫੇਕ ਸੀ ਤਾਂ ਤੁਸੀਂ ਸੋਚ ਸਕਦੇ ਹੋ ਕਿ ਉਸ ਸਖਸ਼ੁੱਤੇ ਕੀ ਬੀਤਰੀ ਹੋਵੇਗੀ ਤਾਂ ਹੁਣ ਅਖੀਰ ਦੇ ਵਿੱਚ ਮਹਿਲਾ ਵੱਲੋਂ ਆਪਣੇ ਪਰਿਵਾਰ ਦੇ ਨਾਲ মিডিਆ ਦੇ ਮੁਖਾਤਿਬ ਹੋਇਆ ਜਾਂਦਾ ਹੈ ਜਿਸ ਦੇ ਵਿੱਚ ਉਸ ਵੱਲੋਂ ਦੱਸਿਆ ਜਾਂਦਾ ਹੈ ਕਿ ਕਿਸ ਤਰ੍ਹਾਂ 에ਜੰਟ ਵੱਲੋਂ ਜੜੀਆ ਠੱਗੀ ਮਾਰੀ ਗਈ ਹੈ ਤੁਹਾਨੂੰ ਦੱਸ ਦਿੰਦੇ ਕਿ ਪੂਰਾ ਮਾਮਲਾ ਜਿਹੜਾ ਹੈ ਤਰਨ ਤਾਰਨ ਦੇ ਮੀਆਂ ਵਿੰਡ ਤੋਂ ਸਾਹਮਣੇ ਆਇਆ ਜਿੱਥੇ ਅਮਨਦੀਪ ਕੋੜ ਦੇ ਨਾਂ ਨਾਲ ਠੱਗੀ ਵਜਿਆ 22 ਲੱਖ 15000 ਰੁਪਏ ਦੀ ਇਹ 에ਜੰਟ ਦਾ ਨਾਮ ਅਮਨਦੀਪ ਮਾਫ ਕਰਨਾ ਨਵਦੀਪ ਸਿੰਘ ਦੱਸਿਆ ਜਾ ਰਿਹਾ ਹੈ ਜੋ ਕਿ ਰਿਸ਼ਤੇਦਾਰੀ ਦੇ ਵਿੱਚੋਂ ਹੀ ਸੀਗਾ ਉਸ ਵੱਲੋਂ ਕਿਹਾ ਗਿਆ ਸੀਗਾ ਕਿ ਉਹ ਉਹਨਾਂ ਦਾ ਵੀਜ਼ਾ ਲਗਵਾ ਦੇਵੇਗਾ ਅੱਖਾ ਬੰਦ ਕਰਕੇ ਉਸ ਉੱਤੇ ਯਕੀਨ ਕਰ ਲਿੱਤਾ ਗਿਆ ਇਸ ਪਰਿਵਾਰ ਵੱਲੋਂ ਪਰ ਅਖੀਰ ਦੇ ਵਿੱਚ ਪਤਾ ਲੱਗਿਆ ਕਿ ਇਸ ਵੱਲੋਂ ਤਾਂ ਠੱਗੀ ਮਾਰੀ ਗਈ ਹੈ ਹਜ਼ਾਰਾਂ ਦੀ ਨਹੀਂ ਬਲਕਿ ਲੱਖਾਂ ਰੁਪਏ ਦੀ ਠੱਗੀ ਮਾਰੀ ਗਈ ਹੈ ਇੱਧਰ ਉੱਧਰ ਤੋਂ ਪੈਸਾ ਇਕੱਠਾ ਕਰਕੇ ਉਹ 22 ਲੱਖ ਰੁਪਏ ਇਕੱਠਾ ਕੀਤਾ ਗਿਆ ਤਾਂ ਕਿ ਸਟੱਡੀ ਵੀਜ਼ਾ ਉੱਤੇ ਕੈਨੇਡਾ ਭੇਜ ਸਕਣ ਪਰ ਪਤਾ ਲੱਗਦਾ ਕਿ ਸਭ ਕੁਝ ਫਰਾਡ ਸੀਗਾ ਤਾਂ ਪਰਿਵਾਰ ਵੱਲੋਂ ਬਾਅਦ ਦੇ ਵਿੱਚ মিডিਆ ਸਾਹਮਣੇ ਆ ਜਾਂਦਾ ਹੈ ਤੇ ਪੂਰੇ ਮਾਮਲੇ ਨੂੰ ਬਿਆਨ ਕਰ ਦਿੱਤਾ ਜਾਂਦਾ ਹੈ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਏਜੰਟ ਵੱਲੋਂ ਇਸ ਤੋਂ ਕਿ ਬਾਅਦ ਏਜੰਟ ਵੱਲੋਂ ਵੱਖ-ਵੱਖ ਰਾਜਾਂ ਦੇ ਵਿੱਚ ਵੀ ਜਿਹੜਾ ਆਪਣਾ ਇਹ ਠੱਗੀ ਮਾਰਨ ਦਾ ਮਾਮਲਾ ਚਲਾਇਆ ਜਾ ਰਿਹਾ ਹੈ ਠੱਗੀ ਦੇ ਮਾਮਲੇ ਅਜਿਹੇ ਸਾਹਮਣੇ ਆ ਰਹੇ ਨੇ ਜਿਸ ਨੂੰ ਲੈ ਕੇ ਉਹਨਾਂ ਅਖੀਰ ਦੇ ਵਿੱਚ ਇਸ ਪਰਿਵਾਰ ਵੱਲੋਂ মিডিਆ ਦੇ ਮੁਖਾਤਿਬ ਹੋਇਆ ਜਾਂਦਾ ਹੈ ਤੇ ਆਪਣੇ ਪੂਰੀ ਗੱਲ ਨੂੰ মিডিਆ ਸਾਹਮਣੇ ਦੱਸਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਉਹਨਾਂ ਦੇ ਨਾਲ ਜਿਹੜੀ ਇਹ ਠੱਗੀ ਵਜੀ ਹੈ ਕੀ ਕਰਨ ਬਣਾ ਜਿਹੜਾ ਤੁਹਾਡੇ ਨਾਲ ਅੱਜ ਫਰਾਡ ਜਿਹੜਾ ਹੈ ਮੇਰੇ ਨਾਲ 에ਜੰਟ ਨੇ ਠੱਗੀ ਕੀਤੀ ਆ ਮੈਂ ਕੈਨੇਡਾ ਦੀ ਸਟੱਡੀ ਵੀਜ਼ਾ ਫਾਈਲ ਲਗਵਾਈ ਸੀ ਨਵਦੀਪ ਸਿੰਘ ਨਾਮ ਆ ਰਹਿਣ ਵਾਲਾ ਰਾਮਪੁਰ ਦਾ ਵਾ ਤੇ ਇਸ ਕਰਕੇ ਉਹਨੇ ਮੇਰੇ 3 ਸਾਲ ਖਰਾਬ ਕੀਤੇ ਆ ਵੀ ਮੈਂ ਤੈਨੂੰ ਕੈਨੇਡਾ ਭੇਜੂੰਗਾ ਸਟੱਡੀ ਵੀਜ਼ੇ ਤੇ ਇਸ ਕਰਕੇ ਉਹਨੇ ਮੈਨੂੰ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਰਾਮਪੁਰ ਕਿਹੜਾ ਚ ਕਿੱਥੋਂ ਦਾ ਰਾਮਪੁਰ ਜੀ ਜੂਪੀ ਤੁਹਾਨੂੰ ਜਿਹੜੇ ਫੇਕ ਡਾਕੂਮੈਂਟਸ ਦਿੱਤੇ ਕਿਹੜੇ ਰੈਜ਼ ਦਿੱਤੇ ਜਾਂ ਡਾਕਰਾਂ ਹੀ ਦਿੱਤੇ ਗਏ ਆ ਕਿ ਪੀਡੀਓ ਪੀਡੀਓ ਫਰਾਂਕ ਦਿੱਤੇ ਗਏ ਆ ਮੈਨੂੰ ਫੇਕ ਡਾਕੂਮੈਂਟਸ ਤੁਹਾਨੂੰ ਕਿਸ ਨੇ ਪਤਾ ਲੱਗਾ ਕਿ ਉਹ ਫੇਕ ਹੈਗੇ ਮੈਂ ਚੈੱਕ ਕਰਵਾਏ ਸੀ ਮੈਂ ਆਪ ਵੀ ਦੇਖੇ ਸੀ ਬਟ ਉਹਨੇ ਮੈਨੂੰ ਕਹਿੰਦਾ ਸੀ ਕਿ ਗਾਂ ਕਿਸੇ ਨੂੰ ਭਜਨੇ ਨਹੀਂ ਆ ਇਸ ਕਰਕੇ ਮੈਂ ਕਿਸੇ ਨੂੰ ਨਹੀਂ ਭਜੇ ਮੈਂ ਆਪ ਹੀ ਆਪਣੀ ਟ੍ਰਾਂਸਲੇਟ ਕਰਕੇ ਦੇਖੇ ਸੀ ਬਟ ਫੇਕ ਡਾਕੂਮੈਂਟਸ ਸੀ ਸਾਰੀ ਤੁਹਾਨੂੰ ਸਟੱਡੀ ਵੀਜ਼ਾ ਦਿੱਤਾ ਗਿਆ ਹਾਂਜੀ ਸਟੱਡੀ ਵੀਜ਼ੇ ਤੇ ਸਟੱਡੀ ਚ ਆਇਲਿਸ ਦਿੱਤੀ ਗਈ ਕੀ ਦਿੱਤਾ ਗਿਆ ਪੀਟੀਆ ਹੀ ਦਿੱਤੀ ਸੀ ਆਨਲਾਈਨ ਮੇਰੀ ਪੀਟੀ ਕਰਵਾਈ ਸੀ ਉਹਨੇ ਬਟ ਉਹ ਵੀ ਫੇਕ ਸੀ ਸਾਰੇ ਸਕੋਰਸ ਆਨਲਾਈਨ ਕਿੱਥੇ ਹੋਈ ਸੀ ਤੁਹਾਡੇ ਘਰ ਬੈਠ ਕੇ ਜਾਂ ਬਾਹਰ ਕਿਤੇ ਨਹੀਂ ਬਾਹਰ ਕਿਤੇ ਹੋਈ ਸੀ ਮੇਰੀ ਕੀ ਲੱਗਦਾ ਸੀਗਾ ਜੇ ਇਸ ਵਕਤ ਤੁਹਾਡੀ ਪੀਟੀਆ ਹੋਏ ਹੋਰ ਵੀ ਬੱਚੇ ਉਸ ਕਾਲਮ ਦੇ ਉੱਤੇ ਸੀਗੇ ਹਾਂਜੀ ਕਾਫੀ ਸਟੂਡੈਂਟਸ ਸੀ ਵਿੱਚ ਉਹਨਾਂ ਨੇ ਵੀ ਇਸ ਨਾਲ ਦੇ ਰਹੇ ਸੀ ਬਟ ਉਹ ਸਿਰਫ ਕੁਦਰ ਦੋ ਨੰਬਰ ਦਾ ਸੀ ਕੰਮ ਕਰ ਰਿਹਾ ਸੀ ਸਾਰੇ ਫੇਕ ਸੀ ਉਹਨਾਂ ਦੇ ਜੋ ਵੀ ਸਕੋਰ ਸੀ ਜਿਹੜਾ ਨਵਦੀਪ ਸਿੰਘ ਜਿਹੜਾ ਤੁਸੀਂ ਟਰੈਵਲ ਏਜੰਟ ਜਿਹੜਾ ਕਥਿਤ ਤੁਸੀਂ ਜਿਹੜਾ ਦੱਸ ਰਹੇ ਹੋ ਉਹ ਤੁਹਾਡੇ ਸੰਪਰਕ ਵਿੱਚ ਫਿਰ ਕਿਸ ਤਰ੍ਹਾਂ ਆਇਆ ਉਹ ਸਾਡੇ ਫੈਮਿਲੀਜ਼ ਮੈਂਬਰ ਸੀ ਇਸ ਕਰਕੇ ਉਹਨੇ ਫੇਕ ਹੀ ਸਾਡੇ ਨਾਲ ਕੀਤਾ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਤੇ 3 ਸਾਲ ਮੇਰੇ ਵੇਸਟ ਵੀ ਕੀਤੇ ਤੁਹਾਡੇ ਨਾਲ ਜਿਹੜੀ ਗੱਲਬਾਤ ਹੁੰਦੀ ਸੀ ਜਿਹੜੇ ਪੈਸੇ ਤੁਸੀਂ ਉਹਨਾਂ ਨੂੰ ਪਾਏ ਅਕਾਊਂਟ ਦੇ ਵਿੱਚ ਪਾਉਂਦੇ ਸੀ ਹਾਂਜੀ ਮੈਂ ਆਨਲਾਈਨ ਸੀ ਉਹਨੂੰ ਪਾਉਂਦੀ ਹੁੰਦੀ ਸੀ ਜਿੰਨੇ ਉਹ ਮੈਨੂੰ ਕਹਿੰਦਾ ਸੀ 10000 50000 ਲੱਖ ਜਿੰਨੇ ਵੀ ਕਹਿੰਦਾ ਮੈਂ ਉਸੇ ਟਾਈਮ ਉਹਨੂੰ ਪਾਉਂਦੀ ਹੁੰਦੀ ਸੀ ਤੁਹਾਨੂੰ ਇਸ ਚੀਜ਼ ਦੇ ਫੇਰ ਜਿਹੜਾ ਵੀਜ਼ਾ ਦਿੱਤਾ ਗਿਆ ਨਹੀਂ ਵੀਜ਼ਾ ਨਹੀਂ ਦਿੱਤਾ ਗਿਆ ਫੇਕ ਹੀ ਭੇਜਿਆ ਉਹਨੇ ਮੈਨੂੰ ਵੀਜ਼ਾ ਕੋਈ ਉਹਨੇ origignal ਨਹੀਂ ਸੀ ਸਾਰਾ ਫੇਕ ਸੀ ਫਿਰ ਤੁਹਾਨੂੰ ਟਾਈਮ ਵੀ ਦਿੱਤਾ ਗਿਆ ਕਿ ਇਸ ਤਰੀਕ ਨੂੰ ਤੁਹਾਡੀ ਜਿਹੜੀ ਟਿਕਟ ਵੀ ਕੀਤੀ ਜਾਊਗੀ ਹਾਂਜੀ ਉਹਨੇ ਮੈਨੂੰ ਦਸੰਬਰ ਦੀ ਲਾਸਟ ਵੀਕ ਉਹਨੇ ਮੈਨੂੰ ਕਿਹਾ ਸੀ ਤੁਹਾਨੂੰ ਮੈਂ ਭੇਜ ਦੂੰਗਾ ਬਟ ਉਹਨੇ ਸਾਨੂੰ ਭੇਜਿਆ ਨਹੀਂ ਮੇਰੀ ਸ਼ਾਪਿੰਗ ਵੀ ਕਰਵਾ ਦਿੱਤੀ ਸੀ ਬਟ ਉਹਨੇ ਮੈਨੂੰ ਭੇਜਿਆ ਨਹੀਂ ਮੇਰਾ ਟਾਈਮ ਖਰਾਬ ਕੀਤਾ ਤਿੰਨ ਸਾਲ ਜਿਸ ਵਕਤ ਤੇ ਵਿਜ਼ੇ ਦੀ ਉਹਨੇ ਫੋਟੋ ਕਾਪੀਸ ਭੇਜੀਆ ਤੁਸੀਂ ਕਿਸੇ ਨਾਲ ਸ਼ੇਅਰ ਵੀ ਕੀਤੀਆਂ ਸੀ ਜਾਂ ਦਿਖਾਇਆ ਸੀ ਕਿਸੇ ਨੂੰ ਨਹੀਂ ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਉਹਨੇ ਮਨਾ ਕੀਤਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਕਿਉਂਕਿ ਉਹ ਤੇ ਸਾਰਾ ਕੁਝ ਫੇਕ ਸੀ ਇਸ ਕਰਕੇ ਉਹ ਕਹਿ ਰਿਹਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਕਰਦੇ ਉਹਨੇ ਉਹ ਕੀ ਤੁਹਾਨੂੰ ਜਵਾਬ ਦਿੱਤਾ ਜਾ ਰਿਹਾ ਇਸ ਟ ਮੈਂ Até hi ਕਹਿੰਨੀ ਆ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ। ਉਹਨਾਂ ਨੇ ਤੁਹਾਨੂੰ ਵੀ ਧਮਕੀਆਂ ਉਂਗਿਆ ਰਹੀਆਂ ਜਿਵੇਂ ਹਾਂਜੀ ਹਾਂਜੀ ਧਮਕੀ ਵੀ ਕਾਫੀ ਆਉਂਦੀਆਂ ਰਹੀਆਂ ਜਦੋਂ ਉਹਨੂੰ ਮੈਂ ਕਹਿਣਾ ਕਿ ਮੈਨੂੰ ਤੂੰ ਭੇਜਦਾ ਕਿਉਂ ਨਹੀਂ ਮੈਂ ਭੇਜ ਦੂੰਗਾ ਬਸ ਸਿਰਫ ਟਾਈਮ ਵੇਸਟ ਕੀਤਾ ਉਹਨੇ ਮੇਰਾ 3 ਸਾਲ ਭੇਜਿਆ ਨਹੀਂ ਹੈਗਾ ਉਹਨੇ ਮੈਨੂੰ। ਘਰ ਦੇ ਵਿੱਚ ਜਦੋਂ ਵੀਜ਼ੇ ਵਾਲੀ ਗੱਲ ਹੁੰਦੀ ਵਿਆਹ ਹੁੰਦਾ ਮਾਹੌਲ ਬਣ ਜਾਂਦਾ ਘਰ ਵਿੱਚ ਦੋਸਤਾਂ ਵਿੱਚ ਬੜਾ ਚਾ ਚੜਿਆਣਾ। ਹਾਂਜੀ ਕਾਫੀ ਚਾ ਸੀ ਮੈਂ ਤੇ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ ਦੱਸ ਦਿੱਤਾ ਸੀ ਕਿ ਵੀਜ਼ਾ ਆ ਗਿਆ ਵੀਜ਼ਾ ਆ ਗਿਆ ਬਟ ਮੇਰੇ ਸਾਰੇ ਰਿਸ਼ਤੇਦਾਰ ਵੀ ਮੈਨੂੰ ਕਹਿਣ ਪਰ ਨਹੀਂ ਇਹ ਤੇ ਸਭ ਕੁਝ ਹੀ ਫੇਕ ਹੀ ਨਿਕਲਿਆ ਸਾਰੇ ਡਾਕੂਮੈਂਟਸ ਸਭ ਕੁਝ ਫੇਕ ਸੁਪਨੇ ਤੇ ਪਾਣੀ ਫੇਰ ਗਿਆ ਹਾਂਜੀ ਮੇਰੇ ਸਾਰੇ ਸੁਪਨਿਆਂ ਤੇ ਪਾਣੀ ਫੇਰ ਗਿਆ ਜਿਸ ਤਰ੍ਹਾਂ ਤਰਨਤਾਰ ਪੁਲਿਸ ਨੇ ਆਏ ਉਹਨਾਂ ਦੇ ਪਰਚਾ ਵੀ ਜਲਦੀ ਖਾ ਦਿੱਤਾ ਤੇ ਤੁਸੀਂ ਕੀ ਮੰਗ ਕਰਦੇ ਹੋ ਮੈਂ ਤੇ ਇਹੀ ਮੰਗ ਕਰਦੀ ਆ ਕਿ ਸਾਡੇ ਜਲਦੀ ਤੋਂ ਜਲਦੀ ਪੈਸੇ ਵਾਪਸ ਕੀਤੇ ਜਾਣ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਮਿਲੇ ਜਸਵੰਤ ਸਿੰਘ ਜੀ ਕੀ ਕਰਨ ਬਣਿਆ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਸਾਡੀਆਂ ਠੱਗੀ ਵੱਜ ਗਈ ਸਾਡੇ ਨਾਮ 22 ਲੱਖ ਰੁਪਏ ਦੀ ਕਿਹਨਾਂ ਵੱਲੋਂ ਕੀਤੀ ਗਈ ਇਹ ਨਵਦੀਪ ਸਿੰਘ ਫਾਦਰ ਦਾ ਨਾਮ ਇਕਬਾਲ ਸਿੰਘ ਪੇਂਡ ਨਨਕਾਰ ਜ਼ਿਲ੍ਹਾ ਰਾਂਪੁਰ ਤਹਿਸੀਲ ਸਵਾਰ ਉੱਤਰਾਖੰਡ ਯੂਪੀ ਕਿਸ ਤਰੀਕੇ ਨਾਲ ਠੱਗੀ ਵਿੱਚੇ ਬਾਹਰ ਜਾਣ ਦੇ ਚਾਂਸ ਵਿੱਚ ਆਇਆ ਤੁਸੀਂ ਹਾਂਜੀ ਹਾਂਜੀ ਸਰ ਸਾਨੂੰ ਕਹਿੰਦੇ ਅਸੀਂ ਤੁਹਾਡੀ ਭਾਬੀ ਨੂੰ ਕਨੇਡਾ ਭੇਜਾਂਗੇ ਹਾਂਜੀ ਤੁਹਾਡੇ ਸੰਪਰਕ ਵਿੱਚ ਕਿਵੇਂ ਆਇਆ ਲੱਭੀ ਸਾਡੇ ਇੱਕ ਰਿਸ਼ਤੇਦਾਰ ਦਾ ਤਾਜੀ ਦੇ ਲੜਕਾ ਉਹਨਾਂ ਨਾਲ ਹੁੰਦੇ ਜਾਂਦੇ ਸੀ ਇਦਾਂ ਹੀ ਸਾਡਾ ਫਰੈਂਡ ਬਣ ਗਿਆ ਸੀ ਯੂਪੀ ਜਾਣ ਆਉਣ ਦਾ ਪੇ ਤੇ ਉਸ ਤੋਂ ਬਾਅਦ ਮੈਂ ਇਹਨਾਂ ਗੱਲ ਕੀਤੀ ਬਾਅਦ ਮੈਂ ਵੀ ਖੁਦ ਘਤਰ ਰਹਿਂਦਾ ਸੀ ਉਥੋਂ ਗੱਲ ਕੀਤੀ ਤੇ ਕਹਿੰਦਾ ਕੋਈ ਗੱਲ ਨਹੀਂ ਮੈਂ ਕੰਮ ਕਰਾ ਦੂੰਗਾ 22 ਲੱਖ ਰੁਪਏ ਲੱਗੂ ਇਹ ਠੀਕ ਆ ਇੰਨੇ ਫਿਰ ਸਾਡਾ ਪੀੜੀ ਦਾ ਸਕੋਰ ਦਾ ਪੇਪਰ ਕਰਾਇਆ ਉਥੋਂ ਬਾਅਦ ਚ ਤਰਨਧਰ ਨੂੰ ਪਹਿਲ ਲਿਆ ਗਿਆ ਬਾਅਦ ਚ ਇਹਨੇ ਜੀਐਸਸੀ ਵੀ ਤਰਨਧਰ ਨੂੰ ਲੈ ਗਿਆ ਬਾਅਦ ਚ ਐਨਪੀਪੀਆਰ ਸਾਨੂੰ ਇੱਕ ਆ ਜਾਲੀ ਦਿੱਤੀ ਆ ਆ ਪੀੜੀ ਦੇ ਸਕੋਰ ਵਾ ਆ ਪੀਪੀਆਰ ਵਾ ਆ ਸਾਡਾ ਮੈਡੀਕਲ ਕਰਾਇਆ ਵਾ ਠੀਕ ਆ ਜੀ ਆ ਇਹਦਾ ਮੁਕਦਮਾ ਵੀ ਦਰਜ ਵਾ ਸਿਟੀ ਥਾਣੇ ਦੇ ਵਿੱਚ ਆ ਇਹਨਾਂ ਦਾ ਸਹਰਾ ਸਾਹਿਬ ਆ ਆ ਨਵਦੀਪ ਸਿੰਘ ਆ ਆ ਵੀ ਨਵਦੀਪ ਸਿੰਘ ਆ ਅੱਜ ਦੇ ਦਫ਼ਤਰ ਦਾ ਆ ਸਾਨੂੰ ਜਾਲੀ ਦਿੱਤੀਆਂ ਵਾ ਆਫਰ ਲੈਟਰ ਤੁਸੀਂ ਦਫ਼ਤਰ ਦੇਖਿਆ ਸੀਗੇ ਇਹਦੇ ਨੇ ਨਹੀਂ ਸਾਰਾ ਸਾਡੇ ਨਾਲ ਸਾਰਾ ਫੋਨ ਤੇ ਸੰਪਰਕ ਕਰਿਆ ਜਿੰਨਾ ਰਿਹਾ ਤੁਸੀਂ ਫਿਰ ਜਿਹੜੇ ਪੈਸੇ ਪਾਏ ਜਿਹੜੇ ਅਕਾਊਂਟ ਤੇ ਪਾਏ ਨੇ ਕੋਸ਼ ਮੇਰੀ ਭਾਬੀ ਜੀ ਨੇ ਪਾਏ ਆ ਕੋਸ਼ ਮੇਰੇ ਬ੍ਰਦਰ ਨੇ ਬਾਰੂ ਪਾਏ ਆ ਲੱਖ ਰੁਪਿਆ ਮੈਂ ਕਦਰੋਂ ਪਾਇਆ ਆ ਆ ਸਾਰੇ ਪ੍ਰੂਫ ਹੈਗੇ ਸਾਡੇ ਕੋਲ ਸਟੇਟਮੈਂਟ ਸਾਰੀਆਂ ਹੈਗੇ ਭਾਜੀ ਆ ਮੈਨੂੰ ਗੱਲ ਦੀ ਜਾਣਕਾਰੀ ਸੀ ਕਿ ਕੈਨੇਡਾ ਜਾਣ ਵਾਸਤੇ ਪੀਡੀ ਲੱਗਦੀ ਜਾਂ ਆਇਆ ਜ ਸੋਰ ਲੱਗਦੇ ਨੇ ਸਰ ਸਾਨੂੰ ਇਹ ਗੱਲ ਦਾ ਪਤਾ ਹੁੰਦਾ ਨਹੀਂ ਠੱਗੀ ਕਰ ਤੋਂ ਖਾਂਦੇ ਸਾਨੂੰ ਝਾਂਸਾ ਦੇ ਕੇ ਤੇ ਸਾਡੇ ਨਾਲ ਸਭ ਠਗੀ ਕਰ ਲਈ ਬੰਦੇ ਤੁਸੀਂ ਕਿਸ ਨੂੰ ਪੀਡੀ ਸਪੋਰਟ ਦਿਖਾਈ ਨਹੀਂ ਫਿਰ ਬਾਦ ਸਾ ਜਿੱਦਣ ਸਾਨੂੰ ਇਹਦਾ ਰਿਜ਼ਲਟ ਆਇਆ ਵਾ ਸਾਨੂੰ ਸਿਰਫ ਸਿਰਫ ਅੱਜ ਤੱਕ ਸਰ ਇਨੀ ਫੋਟੋ ਹੀ ਸਾਨੂੰ ਦਿਖਾਈ ਆ ਹੋਰ ਕੋਈ ਸਾਨੂੰ Ориਜినਲ ਪ੍ਰੂਫ ਦਿੱਤਾ ਨਹੀਂ ਕੋਈ ਐਂਕੀ ਲੱਗਦਾ ਤੁਹਾਨੂੰ ਪਤਾ ਕਿ ਪੀਡੀ ਜਿਹੜੀ ਆ ਸਟ੍ਰੇਲੀਆ ਜਾਣ ਵਾਸਤੇ ਵਰਤੀ ਜਾਂਦੀ ਨਾ ਕਿ ਕੈਨੇਡਾ ਵਾਸਤੇ ਸਰ ਉਹ ਟਾਈਮ ਤੇ ਸਾਨੂੰ ਪਤਾ ਨਹੀਂ ਜਾਂ ਪਤਾ ਹੁੰਦਾ ਨਹੀਂ ਅੱਜਾ ਕੰਮ ਹੀ ਕਰ ਤੋਂ ਕਰਦੇ ਨੇ ਕੀ ਲੱਗਦਾ ਕਿ ਹੁਣ ਜਿਹੜਾ ਜਿਹੜਾ ਨਵਦੀਪ ਸਿੰਘ ਤੁਹਾਡੇ ਸੰਪਰਕ ਵਿੱਚ ਹੈ ਉਹ ਸਾਰੇ ਤਿੰਨ ਵਾਰੀ ਖੁਦ ਉਹਦੇ ਘਰ ਵੀ ਜਾ ਚੁੱਕੇ ਆ ਆਪਣੇ ਰਿਸ਼ਤੇਦਾਰਾਂ ਦੇ ਤਾਈ ਜੀ ਦੇ ਸਭ ਪਰ ਉਹ ਨਹੀਂ ਬੋਰਡ ਦਾ ਨਹੀਂ ਉਸ ਜਗ੍ਹਾ ਤੇ ਇੱਕ ਟਾਈਮ ਆਇਆ ਸੀ ਅਸੀਂ ਤਿੰਨ ਚਾਰ ਜਣੇ ਮੁੰਡੇ ਗਏ ਸੀ ਤੇ ਉਥੇ ਟੋਟਲ ਅਸੀਂ 22 ਲੱਖ ਆਪਣਾ ਬਣਾਇਆ ਸੀ ਉਹਨਾਂ ਦਾ ਨਵਦੀਪ ਦਾ ਪੁਰਾਣਾ ਉਹ ਕਹਿੰਦਾ ਚਲੋ ਠੀਕ ਹੈ ਤੁਸੀਂ 22 ਲੱਖ ਦਗਾ ਤਾਂ ਇਹ ਵੀ ਸਵੇਰੇ ਦੱਸ ਦੂ ਤੁਹਾਨੂੰ ਕਿੰਨਾ ਚਲੋ ਸਵੇਰ ਦਾ ਟਾਈਮ ਆ ਇਹਨਾਂ ਦਾ ਆਪਸ ਵਿੱਚ ਤਾਲਮੇਲ ਨਹੀਂ ਬੈਠਾ ਸਾਨੂੰ ਫੇਰ ਕਹਿੰਦੇ ਕਿ ਐਂ ਫੇਰ ਸਰ 4 ਦਿਨ ਅੱਗੇ ਹੋ ਗਏ ਉੱਥੇ ਰਹਿੰਦਿਆਂ ਨੂੰ ਐਂ ਬਾਅਦ ਕਿ ਉੱਥੋਂ ਹੀ ਵਾਪਸੀ ਦਾ ਕਰ ਲਿਆ ਬਾਅਦ ਇਹਨੇ ਇਹਦਾ ਮੈਨੂੰ ਉੱਥੇ ਰੇਲਵੇ ਸਟੇਸ਼ਨ ਤੇ ਫੋਨ ਆਇਆ ਕਹਿੰਦਾ ਕੋਈ ਗੱਲ ਨਹੀਂ ਤੂੰ ਰੋਕ ਜਾ ਰੋਕ ਜਾ ਮੈਂ ਨਹੀਂ ਰੁਕਣ ਦਾ ਫਾਇਦਾ ਕੋਈ ਨਹੀਂ ਕਿਉਂਕਿ ਸਾਡੇ ਜਿਹੜੇ ਰਿਸ਼ਤੇਦਾਰੀ ਉਹ ਕਹਿੰਦੇ ਕਿ ਇਹਨੇ ਤੁਹਾਡੇ ਤੇ ਮਕਦਮਾ ਕਰਵਾਉਣ ਲਿਆ ਵਾ ਜਿਹੜਾ ਪੀਟੀ ਦਾ ਸਕੋਰ ਤੁਹਾਨੂੰ ਦਿੱਤੇ ਗਏ ਹੋਮ ਐਡੀਸ਼ਨ ਦਿੱਤੇ ਗਏ ਆ ਕਿ ਅਕੈਡਮੀ ਜਿਹੜੇ ਆਨਲਾਈਨ ਦਿੱਤੇ ਗਏ ਆ ਇਹ ਆਨਲਾਈਨ ਦਿੱਤੇ ਗਏ ਸਰ ਕਿ ਉਹ ਵੀ ਕਿਸੇ ਦੇ ਘਰ ਬਿਠਾ ਕੇ ਕਿੰਨੇ ਦੇ ਘਰ ਬਿਠਾ ਕੇ ਕਿਤੇ ਗਿਆ ਇਹ ਨਿਊ ਅਮਰ ਸਰਵਾ ਉਹ ਤੁਹਾਨੂੰ ਘਰ ਵੀ ਲੈ ਜਾਣ ਲਾਂਗੇ ਆਪਾਂ ਜਿਸ ਤਰ ਤੁਸੀਂ ਔਫ ਕੈਮਰਾ ਦੱਸ ਰਿਹਾ ਸੀਗੇ ਤੇ ਵਾਕ ਵਾਕ ਸਟੇਟਾ ਦੇ ਜਿਹੜੇ ਵੀ ਹਾਂਜੀ ਸਰ ਵਾਕ ਵਾਕ ਆ ਸਾਡਾ ਮਕਦਮਾ ਤਰੰਦਾ ਰੰਦਾ ਆ ਲੱਗ ਸਟੇਟ ਦਾ ਵਾ ਆ ਲੱਗ ਸਟੇਟ ਦਾ ਵਾ ਆ ਵੀ ਲੱਗ ਸਟੇਟ ਦਾ ਵਾ ਸਰ ਆ ਵੀ ਲੱਗ ਸਟੇਟ ਦਾ ਵਾ ਇਹ ਸਰ ਫਰੌਡ ਕਰਦੇ ਆ ਕਾਫੀ ਬੰਦੇ ਆ ਇਹ ਫਰੌਡ ਹੀ ਕਰਦੇ ਆ ਬਸ ਹਰਿਆਣੇ ਚ ਹਰਿਆਣਾ ਹੋ ਗਿਆ ਪੰਜਾਬ ਹੋ ਗਿਆ ਯੂਪੀ ਵੀ ਇਹ ਕਰਦੇ ਸਾਰਾ ਤੁਹਾਡੇ ਉਹਨਾਂ ਪੁਲਿਸ ਨੂੰ ਫਲਾ ਦਿੱਤੀਗੀ ਸਾਰੇ ਇਕਰੇ ਦੋਰੀ ਸਾਰਾ ਸਹੀ ਪਤਾ ਨਹੀਂ ਕਿੰਨੀ ਘਰ ਸਿਟੀ ਥਾਣੇ ਦੇ ਵਿੱਚ ਗੇੜੇ ਮਾਰ ਮਾਰ ਥੱਕ ਚੁੱਕੇ ਐਸਐਸਪੀ ਸਾਡੇ ਨਾਲ ਖੜਦਾ ਲੇਕਿਨ ਐਸਐਚਓ ਸਾਹਿਬ ਕਹਿੰਦਾ ਕਿ ਕੋਈ ਨਾ ਕਰਦੇ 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 ਆ ਅਸੀਂ ਮੰਗਿਆ ਇਹ ਕਰਦੇ ਪ੍ਰਸ਼ਾਸਨ ਕੋਲ ਕੀ ਸਾਡੀ ਜੋ ਬਣਦੀ ਕਾਰਵਾਈ ਇਹਨਾਂ ਮੁਜਲਮਾਂ ਦਵਾਰ ਦਿੱਤੀ ਜਾਵੇ ਸਾਡਾ ਸਾਨੂੰ ਇਨਸਾਫ਼ ਦਿੱਤਾ ਜਾਵੇ ਕੱਥੇ ਦੋਸ਼ੀ ਨਾਲ ਤੁਹਾਡੀ ਹੁਣ ਤੇ ਕਰ ਗੱਲਬਾਤ ਹੋਣੀ ਹੈ ਹੁੰਦੀ ਆ ਲੇਕਿਨ ਸਾਡੇ ਸਾਰੇ ਨੰਬਰੋ ਨੇ ਬਲਾਕ ਚ ਪਾਇਆ ਉਹਦੀ ਵਾਈਫ ਨਾ ਹੁੰਦੀ ਆ ਉਹਦੀ ਵਾਈਫ ਨੂੰ ਮੇਰੀ ਭਾਬੀ ਜੀ ਨੇ ਬਾਹਰੋਂ ਆਣ ਕੇ ਕਾਲ ਕੀਤੀ ਕਿ ਸਾਡੀ ਨਵਦੀਪ ਨਾਲ ਗੱਲ ਕਰਾਓ ਕਹਿੰਦੀ ਤੁਹਾਨੂੰ ਬੋਲਣ ਦਾ ਨਹੀਂ ਪਤਾ ਹਾਂਜੀ ਜਦੋਂ ਅਸੀਂ ਮੈਂ ਕਤਰੋਂ ਆਣਾ ਸੀ 1 ਫਰਵਰੀ ਨੂੰ 2023 ਨੂੰ 23 ਨੂੰ 24 ਨੂੰ ਆਇਆ ਸੀ ਮੈਨੂੰ ਕਹਿੰਦਾ ਤੂੰ 에ਰਪੋਰਟ ਦੇ ਉੱਤਰ ਮੈਂ ਤੇਰੇ ਗੋਲੀਆਂ ਵੇਖੀ ਕਿੱਦਾਂ ਮਾਰਦਾ ਉਹ ਸਾਰੀ ਪੈਨ ਡਰਾਈਵ ਉਥੇ ਸਿਟੀ ਠਾਂਡੇ ਦੇ ਵਿੱਚ ਲੱਗੀ ਪਈ ਆ ਉੱਚੀ ਰਿਕਾਰਡਿੰਗ ਹੈ ਨਾ ਟਿਕ ਸਭ ਕੁਝ ਏ ਟੂ ਜ਼ੈਡ ਹੈਗੀ ਮੇਰੇ ਕੋ ਇਹ ਜੀ ਰਿਕਾਰਡਿੰਗ ਹੈ ਗਿਆ ਇਹ ਬੰਦਰੀ ਕੈਟ ਵੀ ਹੈਗੀ ਆ ਜਿਹੜਾ ਕਹਿੰਦਾ ਕਿ ਮੈਂ ਤੁਹਾਨੂੰ ਤੁਹਾਡੇ ਨਾਂ ਤੇ ਪਲਾਟ ਲਾ ਦਿੰਦਾ ਵਾ ਜਦੋਂ ਹੀ ਪਲਾਟ ਦੀ ਦੂਸਰੀ ਮੰਗਦੇ ਆ ਰਜਿਸਟਰੀ ਮੰਗਦੇ ਸਾਨੂੰ ਉਹ ਵੀ ਨਹੀਂ ਦਿੰਦਾ ਮੰਗ ਕੀ ਕਰਦੇ ਜੀ ਅਸੀਂ ਮੰਗਿਆ ਕਰਦੇ ਸਾਨੂੰ ਨਿਸਾਬਤ ਦਵਾਇਆ ਜਾਵੇ ਜੀ ਸਾਡੇ ਪੈਸੇ ਸਾਡੀ ਜਿੰਨੀ ਰਕਮ 22 ਲੱਖ ਸਾਨੂੰ ਵਾਪਸ ਕੀਤੀ ਜਾਵੇ ਹਾਂਜੀ ਮੈਂ ਕਤਰ ਤੋਂ 2024 ਦੀ 1 ਤਰੀਕ ਨੂੰ ਆਇਆ ਸੀ ਮੈਨੂੰ ਨਵਦੀਪ ਨੇ ਫੋਨ ਕਰਕੇ ਧਮਕੇ ਦਿੱਤੇ ਆ ਤੂੰ ਦਿੱਲੀ ਉੱਤਰ ਤੇਰੇ ਗੋਲੀਆਂ ਦੇਖੀ ਕਿਦਾਂ ਮੈਂ ਮਾਰਦਾ ਬਾਅਦ ਵਿੱਚ ਮੈਂ ਠੀਕ ਆ ਬਾਅਦ ਵਿੱਚ ਜੋ ਵੀ ਸਾਡਾ ਪੈਸੇ ਦਾ ਹੀ ਸਭ ਕੁਝ ਅਸੀਂ ਨੂੰ ਦੇ ਦੇ ਚੁਕੇ ਆ ਹੁਣ ਮੇਰਾ ਬ੍ਰਦਰ ਐ ਟਾਈਮ ਬਹੁਤ ਸੀਰੀਅਸ ਵਾ ਉਹ ਮੈਡੀਸਨ ਲੈ ਰਿਹਾ ਵਾ ਜਾਂ ਕੱਲ ਨੂੰ ਸਾਡੇ ਪਰਿਵਾਰ ਦੇ ਵਿੱਚ ਕਿਸੇ ਵੀ ਜੀ ਨੂੰ ਕੋਈ ਨੁਕਸਾਨ ਪਹੁੰਚਦਾ ਜ਼ਿੰਮੇਵਾਰ ਇਹ ਹੋਣਗੇ ਤੁਹਾਡਾ ਬ੍ਰਦਰ ਕਿੱਥੇ ਰਹਿੰਦਾ ਹੈ ਮੇਰਾ ਐ ਟਾਈਮ ਬ੍ਰਦਰ ਇਟਲੀ ਰਹਿੰਦਾ ਵਾ ਇਸੇ ਪੈਸੇ ਕਰਕੇ ਟੈਨਸ਼ਨ ਬਹੁਤ ਜ਼ਿਆਦਾ ਸਾਰਾ ਉਹਨੇ ਖੋਦ ਆਪਣੀ ਕਮਾਈ ਹਾਕ ਦੀ ਮਿਹਨਤ ਕਰ ਕਰ ਪੈਸੇ ਸਾਰੇ ਦਿੱਤੇ ਆ ਸਰ ਹਾ ਚੱਕ ਲਿਓ